ਮਨ ਇਹਨਾਂ ਤੋਂ ਰਹਿਤ ਹੋ ਕੇ ਸੁਣਨਾ ਧਿਆਨ ਦੁਆਰਾ, ਹਿਰਦਾ ਬਣ ਕੇ। ਮਨ ਹਿਰਦੇ ਦਾ ਰੂਪ ਧਾਰਨ ਕਰਦਾ ਇੱਥੇ ਆ ਕੇ, ਸੁੰਨ ਵਿੱਚ ਜਾ ਕੇ ਹਿਰਦਾ ਬਣ ਜਾਂਦਾ ਹੈ। ਇੱਥੇ ਮਨ ਆ। ਗਲਤੀਆਂ ਕੌਣ ਕਰਦਾ? ਮਨ। ਅਸੀਂ ਉਹਨੂੰ ਕੀ ਬਣਾਉਣ ਦਾ ਯਤਨ ਕਰਦੇ ਹਾਂ? ਹਿਰਦਾ। ਜਿੰਨਾ ਚਿਰ ਹਿਰਦਾ ਨਹੀਂ ਬਣਦਾ, ਮਿਲਾਪ ਨਹੀਂ ਹੋਏਗਾ।
ਬੀਬੀਆਂ ਦੀ ਆਵਾਜ਼ ਸੁਣਦੀ ਆ ਤੇ ਉਹ ਬਾਂਸਰੀ ਸੁਣਦੀ ਆ, ਉਹਨਾਂ ਦੇ ਵਿੱਚ ਕੀ ਫਰਕ ਆ ਵੀ?
ਹਾਂਜੀ। ਜਿਵੇਂ ਮਰਕ ਨੇ ਕਰ ਕਰ ਤਾਲ ਪਖਾਵਜ ਨੈਣੋ ਮਾਥੇ ਵੱਜੇ ਰਬਾਬਾ, ਰਬਾਬ ਦੀ ਆਵਾਜ਼। ਕਰਨੋਂ ਬੰਦ ਬਾਂਸਰੀ ਵਾਜੇ। ਇਹ ਹਰੇਕ ਦਾ ਆਪਣਾ ਆਪਣਾ ਪ੍ਰੈਕਟੀਕਲ ਹੈ। ਦੇਖੋ, ਆਪਾਂ ਦੇਖਣਾ ਕਿ ਆਪਣੇ ਅੰਦਰ ਬੀਂਡੇ ਬੋਲਦੇ ਆ, ਬੱਦਲ ਗੱਜ ਹੋ ਰਹੇ ਆ। ਇਹ ਅਨਹਦ ਬਾਜਾਂ ਤੁਸੀਂ ਇਹਨਾਂ ਨੂੰ ਇੱਕ ਥੋੜ੍ਹੋ ਆ, ਅਸੰਖ ਨਾਮ, ਅਸੰਖਾਂ ਦੀ ਗਿਣਤੀ।